ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ? ਘਰ ਪਰਿਵਾਰ ਜਾਨਵਰ ਸਾਰੇ ਵੀਰਾਂ ਸੈੱਟ ਨੇ ਤੇ ਕਰਦੇ ਆਪਾਂ ਵਲੌਗ ਦੀ ਸਟਾਰਟਿੰਗ। ਤੇ ਰਾਤ ਮਿੱਤਰੋ ਇੱਕ ਹਾਦਸਾ ਹੋ ਗਿਆ, ਆਪਣਾ ਬਿੱਲੀ ਫੜ ਲਈ ਸੀ ਰਾਤ। ਤੁਹਾਨੂੰ ਸਾਰੀ ਹਿਸਟਰੀ ਦੱਸਦਾ ਮੈਂ। ਤੇ ਆ ਆਪਾਂ ਵੇਖੋ ਖੰਭ ਜਿਹੜੇ ਕਬੂਤਰਾਂ ਦੇ ਹੁੰਦੇ ਆ, ਉਹਨਾਂ ਨੂੰ ਪਹਿਲਾਂ ਬੰਨੀ ਰੱਸੀ, ਆਪਾਂ ਰੱਸੀ ਬੰਨ ਕੇ ਫੇਰ ਆਪਾਂ ਸਿੱਟੇ ਆਹ ਵਾਲੇ ਪਿੰਜਰੇ ਵਿੱਚ। ਇਹ ਪਿੰਜਰੇ ਉਹ ਉੱਥੇ ਬੰਨ ਤੇ ਸੀਗੇ ਹਾਲੇ। ਤੇ ਬਿੱਲੀ ਮਿੱਤਰੋ ਆਪਾਂ ਨੂੰ ਪਤਾ ਲੱਗ ਗਿਆ ਬਿੱਲੀ ਆ ਗਈ ਆ। ਬਿੱਲੀ ਕੱਲ ਵੀ ਆਈ ਸੀਗੀ, ਕੱਲ ਤਾਂ ਗਈ ਸੀ ਭੱਜ। ਕੱਲ ਉਹ ਗੱਟੇ 'ਚ ਬੜੀ ਫਿਰਦੀ ਸੀਗੀ ਆਹ ਹਾਲੇ 'ਚ, ਤੇ ਜਦੋਂ ਮੈਨੂੰ ਵੇਖ ਕੇ ਨਾਲ ਦੇ ਨਾਲ ਭੱਜ ਗਈ ਆ। ਮੈਂ ਕਿਹਾ ਚੱਲ ਕੋਈ ਨਹੀਂ, ਆਏਂਗੇ ਤੂੰ ਕੱਲ ਨੂੰ ਫੇਰ। ਤੇ ਮਿੱਤਰੋ ਉਹੀ ਗੱਲ ਹੋ ਗਈ, ਬਿੱਲੀ ਕੱਲ ਨੂੰ ਫੇਰ ਆ ਗਈ। ਤੇ ਆਪਾਂ ਆਹ ਖੰਭ ਇੱਥੇ ਬੰਨ ਤੇ ਸੀਗੇ ਤੇ ਬਿੱਲੀ ਆਏ ਜਿਵੇਂ ਆਹ ਜਾਲਾ ਨਿੱਕਾ, ਇੱਥੇ ਰੱਸੀ ਬੰਨ ਕੇ ਨਾ ਬਾਰਨਾ ਇੱਥੇ ਆਹ ਹਾਲੀ ਰੱਸੀ, ਤੇ ਆਪਾਂ ਅੰਦਰ ਬਹਿ ਗਏ ਸੀਗੇ। ਆਹ ਰੱਸੀ ਉਹ ਲੰਮੀ ਅੰਦਰ ਲੈ ਗਏ ਸੀ ਇੱਥੇ, ਤੇ ਉਹ ਮੰਜੇ ਤੇ ਬਹਿ ਗਏ ਸੀ ਆਪਾਂ। ਤੇ ਬਿੱਲੀ ਜਦੋਂ ਆਹ ਵਾਲੇ ਜਾਲ ਸੀ ਉਹ ਇੱਥੇ ਪਿਆ, ਬਿੱਲੀ ਜੋ ਅੰਦਰ ਵੜੀ ਤੇ ਆ ਬਾਹਰ ਖੁੱਲ੍ਹਾ ਹੋਇਆ ਸੀਗਾ, ਖੰਭ ਇੱਥੇ ਪਏ ਸੀਗੇ। ਤੇ ਬਿੱਲੀ ਜਦੋਂ ਅੰਦਰ ਵੜੀ ਤੇ ਆਪਾਂ ਇੱਥੋਂ ਆਹ ਰੱਸੀ ਖਿੱਚਤੀ ਆ ਤੇ ਬਾਰੀ ਹੋ ਗਈ ਬੰਦ। ਆ ਵੇਖੋ, ਆਹ ਰੱਸੀ ਖਿੱਚਣ ਨਾਲ ਬਾਰੀ ਬੰਦ ਹੋ ਜਾਂਦੀ ਆ। ਬਿੱਲੀ ਅੰਦਰ ਤਾੜ ਲਈ ਆਪਾਂ। ਉਹ ਪਿੰਜਰਾ ਸੀਗਾ, ਤੁਹਾਨੂੰ ਸਾਰੀ ਹਿਸਟਰੀ ਦੱਸਦਾ ਮੈਂ। ਆਹ ਵਾਲਾ ਪਿੰਜਰਾ ਸੀਗਾ ਤੇ ਬਿੱਲੀ ਅੰਦਰ ਤਾੜ ਲਈ ਮਿੱਤਰੋ, ਉਹ ਬਿੱਲੀ ਫੜ ਲਈ। ਬਿੱਲੀਆਂ ਇੱਕ ਨਹੀਂ ਸੀ, ਬਿੱਲੀਆਂ ਦੋ ਸੀਗੀਆਂ। ਆਪਾਂ ਨੂੰ ਲੱਗਾ ਜਿਵੇਂ ਇੱਕ ਹੀ ਹੁੰਦੀ ਆ। ਤੇ ਜਿਹੜਾ ਆਪਣਾ ਕਬੂਤਰ ਫੱਟੜ ਕਰਕੇ ਗਏ ਸੀ ਲੱਤ ਤੋਂ ਬਿੱਲੀ, ਉਹ ਬਿੱਲੀ ਫੜ ਲਈ ਆਪਾਂ। ਤੇ ਉਹ ਫੜੀ ਰਾਤ ਘੱਟੋ ਘੱਟ ਆਪਾਂ ਗਿਆਰਾਂ ਵਜੇ, ਤੇ ਗਿਆਰਾਂ ਵਜੇ ਫੜ ਲਈ। ਤੇ ਬਾਅਦ ਵਿੱਚ ਇੱਕ ਬਿੱਲੀ ਹੋਰ ਆ ਗਈ, ਉਹ ਸੀਗੀ ਕਾਲੇ ਤੇ ਚਿੱਟੇ ਰੰਗ ਦੀ ਡੱਬੀ ਬਿੱਲੀ ਸੀਗੀ ਉਹ ਵੀ। ਤੇ ਆਹ ਤਾੜ ਕੇ ਆਪਾਂ ਇੱਥੇ ਰੱਖਤਾ ਸੀ ਪਿੰਜਰਾ, ਆਹ ਮੂੰਹ ਬੰਦ ਕਰਤਾ ਸੀ ਬਾਹਰ, ਤੇ ਇੱਥੇ ਪਾ ਕੇ ਕਿੱਲੀ ਤੇ ਟਾਵਸ ਰੱਖਤਾ ਸੀਗਾ। ਤੇ ਇੱਕ ਪਿੰਜਰਾ ਹੋਰ ਲਾ ਲਿਆ ਸੀਗਾ, ਪਰ ਬਿੱਲੀ ਦੀ ਉਹਦੀ ਦੂਜੀ ਦੀ ਕਿਸਮਤ ਚੰਗੀ ਸੀਗੀ ਤੇ ਉਹ ਬਿੱਲੀ ਆਪਣੇ ਕੋਲ ਨਹੀਂ ਆਈਗੀ। ਉਹ ਬਿੱਲੀ ਇਹ ਤੋਂ ਬਾਅਦ ਆਈ ਨਹੀਂ। ਆਪਾਂ ਨਿਗਾਹ ਬਾਰਾਂ ਵਜੇ ਤੱਕ ਰੱਖੀ ਰੱਖੀ ਤੇ ਆਹ ਖੰਭ ਆਪਾਂ ਉਹ ਇੱਥੇ ਸੈੱਟ ਤੇ ਸੀਗੇ, ਤੇ ਉੱਪਰ ਬਿੱਲੀ ਆਈ ਨਹੀਂ ਗੀ ਉਹ। ਤੇ ਮਿੱਤਰੋ ਇੱਕ ਬਿੱਲੀ ਫੜ ਲਈ ਆਪਾਂ, ਉਹਦਾ ਯਾਰ ਰਾਤ ਵਲੌਗ ਨਹੀਂ ਬਣਿਆਗਾ, ਰਾਤ ਮੇਰਾ ਫੋਨ ਲੋ ਸੀਗਾ। ਤੇ ਗਿਆਰਾਂ ਵਜੇ ਤੱਕ ਬਿੱਲੀ ਫੜੀ ਆ, ਰਾਤ ਫੋਨ ਲੋ ਸੀ, ਚਾਰਜ ਨਹੀਂ ਲਾਇਆ ਫਿਰ ਮੈਂ। ਤੇ ਮੈਂ ਕਿਹਾ ਚੱਲ ਤੜਕੇ ਵੀਡੀਓ ਬਣਾਵਾਂਗੇ ਆਪਾਂ, ਵਲੌਗ ਬਣਾਵਾਂਗੇ। ਤੇ ਤੜਕੇ ਉਦੋਂ ਨੂੰ ਤੜਕੇ ਮੈਂ ਥੋੜਾ ਜਿਹਾ ਉੱਠਿਆ ਲੇਟ, ਤੇ ਤੜਕੇ ਉਦੋਂ ਨੂੰ ਬਾਈਆਂ ਨੇ ਆਪਣੇ ਕੋਲ ਆਏ ਸੀਗੇ ਬਾਈ ਹੋਰ, ਤੇ ਉਹਨਾਂ ਨੇ ਕਿਤੇ ਗਾਂਹ ਜਾਣਾ ਸੀਗਾ, ਤੇ ਡੈਡੀ ਨੇ ਉਹਨਾਂ ਨੂੰ ਗੱਟੇ 'ਚ ਪਾ ਕੇ ਦੇਤੀ ਤੇ ਉਹ ਰਾਹ ਛੱਡ ਦੇਣਗੇ। ਉਹ ਸਾਦਕ ਵੇ ਦੀ ਜਾਣਾ ਸੀ ਉਹਨਾਂ ਨੇ, ਤੇ ਉਹ ਸਾਦਕ ਛੱਡ ਦੇਣਗੇ ਬਿੱਲੀ। ਮਤਲਬ ਆਪਣੇ ਤੋਂ ਹੈਗਾ ਅੱਠ ਨੌ ਕਿਲੋਮੀਟਰ ਬਾਟ, ਤੇ ਉੱਥੋਂ ਫਿਰ ਬਿੱਲੀ ਵਾਪਸ ਨਹੀਂ ਆਉਂਦੀਗੀ, ਤੇ ਉੱਥੇ ਆਪ ਹੀ ਛੱਡ ਦੇਣਗੇ ਤੜਕੇ। ਉਹ ਕਹਿੰਦੇ ਬਈ ਅਸੀਂ ਤੇ ਜਾਣਾ ਤਾਂ ਹੈਗਾ, ਫਿਰ ਅਸੀਂ ਛੱਡ ਦਿੰਨੇ ਆ। ਤੇ ਡੈਡੀ ਨੇ ਕਿਹਾ ਚੱਲ ਲੈ ਜਾਓ ਤੁਸੀਂ ਗੱਟੇ 'ਚ ਪਾ ਕੇ। ਤੇ ਬਿੱਲੀ ਦੀ ਇੱਕ ਦੀ ਰਾਖੀ ਹੋਰ ਬੈਠੇ ਸੀ, ਪਰ ਆਈ ਨਹੀਂ। ਤੇ ਅੱਜ ਆਪਾਂ ਉਹਨੂੰ ਫੜਾਂਗੇ। ਇਹ ਆਪਾਂ ਵਿੱਚ ਹੀ ਰੱਖ ਦਿੰਨੇ ਆ ਤੇ ਰੱਸੀ ਕਰ ਦਿੰਨੇ ਆ ਆਪਾਂ ਇਕੱਠੀ ਇਸੇ ਜਾਲ ਦੇ ਉੱਤੇ ਹੀ।
ਆਪਣਾ ਵੱਡਾ ਜਾਲ ਲਾਵਾਂਗੇ ਅੱਜ ਫੇਰ। ਇੱਕ ਬਿੱਲੀ ਫੜ ਲਈ ਮਿੱਤਰੋ, ਉਹ ਉਹੀ ਫੜੀ ਜਿਹਨੇ ਆਪਣਾ ਕਬੂਤਰ ਫੱਟੜ ਨਹੀਂ ਕੀਤਾ ਸੀਗਾ, ਉਹੀ ਬਿੱਲੀ ਦੁਬਾਰਾ ਆਪਾਂ ਫੇਰ ਫੜ ਲਈ ਆ। ਤੇ ਹੁਣ ਆਪਾਂ ਬਸ ਉਹ ਬਾਰਡਰੋਂ ਪਾਰ ਗਈ, ਹੁਣ ਨਹੀਂ ਆਉਂਦੀ ਉਹ ਬਿੱਲੀ। ਤੇ ਮਿੱਤਰੋ ਵਲੌਗ ਵੀ ਰਹਿ ਗਿਆ ਉਹ ਬਿੱਲੀ ਵਾਲਾ ਆਪਣਾ। ਇਹਨੂੰ ਰੱਖ ਦਿੰਦੇ ਇੱਥੇ, ਆ ਪਿੰਜਰੇ ਨੂੰ ਇੱਥੇ ਰੱਖ ਦਿੰਨੇ ਆ। ਆ ਮਿੱਤਰੋ ਪਿੰਜਰਾ ਸੀਗਾ ਹੌਲਾ, ਆਪਾਂ ਨਾਲ ਇੱਟਾਂ ਲਾਈਆਂ ਸੀ, ਜੋ ਹਮ ਉਹ ਰੱਸੀ ਖਿੱਚੀ ਕਿ ਪਿੰਜਰਾ ਹੀ ਨਾ ਖਿੱਚਿਆ ਜਾਵੇ, ਇੱਟਾਂ ਲਾਈਆਂ ਫੇਰ ਉਹ ਪਿੰਜਰਾ ਰੱਖਿਆ। ਉਹ ਛੋਟਾ ਸੀ ਨਾ, ਆਹ ਵੱਡਾ ਸੀ ਪਿੰਜਰਾ, ਹਿਲਦਾ ਹੀ ਨਹੀਂਗਾ। ਆਹ ਭਾਰਾ ਬਹੁਤ ਆ, ਉਹ ਥੋੜਾ ਹੌਲਾ ਸੀਗਾ ਆਹ ਵਾਲਾ ਪਿੰਜਰਾ। ਤੇ ਮਿੱਤਰੋ ਦਿਖਾਉਣੇ ਆ ਬੱਚੇ ਤੁਹਾਨੂੰ, ਬੱਚੇ ਵਧੀਆ ਨਿੱਘੇ ਬੈਠੇ ਆ। ਥੱਲੋਂ ਇੱਕ ਜਮਾਂ ਥਾਂ ਸੁੱਕਿਆ ਪਿਆ ਮਿੱਤਰੋ। ਤੇ ਅੱਜ ਇੱਕ ਰਾਤ ਬਾਈ ਦਾ ਮੈਸੇਜ ਵੀ ਆਇਆ ਸੀਗਾ, ਕਹਿੰਦੇ ਬਾਈ ਤੁਸੀਂ ਸੀਲ ਕੁੱਕੜ ਵੀ ਰੱਖਿਆ ਕਰੋ। ਮਿੱਤਰੋ ਆਪਣੇ ਸੀਲ ਕੁੱਕੜ ਵੀ ਹੈਗੇ ਆ ਤੇ ਆਪਾਂ ਤੁਹਾਨੂੰ ਉਹਨਾਂ ਦਾ ਵੀ ਸ਼ੌਂਕ ਕਰਾਵਾਂਗੇ। ਸ਼ੌਂਕ ਨੂੰ ਕੀ, ਦੋ ਤਾਂ ਹੈਗੇ ਆ, ਤੁਹਾਨੂੰ ਦਿਖਾ ਦਾਂਗੇ। ਭਾਈ ਆਪਾਂ ਨੂੰ ਬਾਹਲਾ ਸ਼ੌਂਕ ਹੈ ਨਹੀਂਗਾ, ਉਹ ਮੇਰੇ ਫਾਦਰ ਸਾਹਿਬ ਨੂੰ ਆ ਕੁੱਕੜਾਂ ਦਾ ਸ਼ੌਂਕ, ਪਰ ਆਪਾਂ ਨੂੰ ਬਾਹਲਾ ਹੈ ਨਹੀਂ, ਆਪਾਂ ਨੂੰ ਇਕੱਲਾ ਕਬੂਤਰਾਂ ਦਾ ਹੀ ਆ। ਮਿੱਤਰੋ ਬਾਰਾਂ ਵੱਜ ਗਏ ਵੀਰਾ, ਧੁੰਦ ਹਜੇ ਵੀ ਨਹੀਂ ਲੱਥੀ ਗੀ। ਵੇਖੋ ਟਾਵਰ ਜਿਹੜੇ ਦੀਂਦੇ ਉਹ ਤਾਂ ਦੀਂਦੇ ਨਹੀਂ ਆ ਰਿਹਾ। ਆ ਥੱਲੋਂ ਇਹ ਦੀਂਦਾ ਤਾਂ ਉਹ ਤਾਂ ਜਮੇ ਨਹੀਂ ਦੀਂਦਾ ਗਾ। ਇੱਕ ਟਾਵਰ ਇੱਕ ਟਾਵਰ ਉਹ ਰਿਹਾ, ਹਟ ਜਾ। ਇਹ ਆ ਚਿੱਟੀ ਕੋਠੀ ਨਾਲ ਦੀ ਜੂਮ ਹੀ ਇੰਨਾ ਮਿੱਤਰੋ, ਇਹਦਾ ਹੈ ਹੀ ਨਹੀਂਗਾ ਜੂਮ। ਆ ਚਿੱਟੀ ਕੋਠੀ ਉੱਤੇ ਦੀ ਆ, ਆ ਇਹਦੇ ਨਾਲ ਦੀ ਆ, ਉਹ ਮਾੜਾ ਮਾੜਾ ਦੀਂਦਾ ਪਰ ਨਹੀਂ ਦੀਂਦਾ ਇਹ ਤੈਨੂੰ। ਇੱਕ ਟਾਵਰ ਆ ਰਿਹਾ, ਇਹ ਆ ਰਿਹਾ, ਨਹੀਂ ਦੀਂਦੇ ਮਿੱਤਰੋ। ਇਹ ਆਪਣੇ ਵੇਲਾ ਲੱਗ ਗਈ ਨਾਲੇ ਨੇੜੇ ਹੀ ਆ, ਪਰ ਦੀਂਦੇ ਨਹੀਂ ਗੇ ਹਜੇ ਵੀ। ਇਹ ਧੁੰਦ ਹੀ ਇੰਨੀ ਜ਼ਿਆਦੇ ਅੱਜ ਤਾਂ ਬਾਹਲੀ ਆ। ਇਹ ਮਿੱਤਰੋ ਕਹਿੰਦੇ ਤਿੰਨ ਦਿਨ ਰਹਿਣੀ ਹੈ ਧੁੰਦ ਇਹ। ਗੁਰਦੁਆਰੇ ਥੋੜਾ ਥੋੜਾ ਦੀਂਦਾ। ਮਿੱਤਰੋ ਆਪਾਂ ਜਾਂਦੇ ਆ ਕੁੱਕੜਾਂ ਕੋਲੇ ਤੇ ਤੁਹਾਨੂੰ ਦੋ ਵਿਖਾ ਦਿੰਦੇ ਆ, ਇੱਕ ਆਪਣੇ ਕੋਲ ਪੱਠਾ ਤੇ ਇੱਕ ਪੱਠੀ ਆ। ਆ ਆਪਣੇ ਜਾਨਵਰ ਆ ਮਿੱਤਰੋ, ਇਹ ਹੋਣਗੇ ਕੋਈ ਸੱਤਾਂ ਸੱਤਾਂ ਮਹੀਨਿਆਂ ਦੇ। ਇੱਕ ਫੀਮੇਲ ਆ ਤੇ ਇੱਕ ਮੇਲ ਆ, ਦੋ ਹੀ ਆ ਮਿੱਤਰੋ। ਇਧਰ ਖੁੱਲੇ ਫਿਰਦੇ ਰਹਿੰਦੇ ਆ, ਹਜੇ ਆਪਾਂ ਤਪਾਇਆ ਤਾਂ ਹੈ ਨਹੀਂਗਾ ਇਹ, ਇਹਦੇ ਹਜੇ ਕੰਡੇ ਵੀ ਨਹੀਂ ਆਏਗੇ। ਕਰੋ ਚੈੱਕ ਮਿੱਤਰੋ, ਕੱਦ ਵਾਵਾ ਜਾਨਵਰ ਦਾ। ਤੇ ਤਪਾ ਕੇ ਵੇਖਾਂਗੇ ਹੁਣ ਮਿੱਤਰੋ ਆਪਾਂ, ਥੋੜੇ ਇੱਕ ਦਿਨਾਂ ਤੱਕ ਤਪਾਵਾਂਗੇ ਇਹਨੂੰ ਤੇ ਫਿਰ ਵਿਖਾਵਾਂਗੇ ਆਪਾਂ। ਹਜੇ ਥੋੜਾ ਝਾੜ ਪਿਆ ਹੋਇਆ ਸੀਗਾ ਇਹ। ਆਇਆ ਇਹ ਮਿੱਤਰੋ ਇਹ ਡਰਦਾ ਇਹ, ਤੇ ਆਏ ਬੰਦੇ ਬੰਦੇ ਕੋਲੇ ਨਹੀਂ ਆਉਂਦੇ ਗੇ, ਦੋਵੇਂ ਡਰਦੇ ਹਜੇ। ਵੇਖੋ ਕੰਡੇ ਤਾਂ ਜਮਾਂ ਹੀ ਨਹੀਂ ਆਏ।
ਆ ਆਪਣੇ ਕੋਲ ਮਿੱਤਰੋ, ਇਹ ਸੱਤਾਂ ਕੁ ਮਹੀਨੇ ਦਾ ਹੋਊਗਾ ਯਾਰ, ਬਾਹਲਾ ਵੱਡਾ ਨਹੀਂਗਾ ਇਹ, ਸੱਤਾਂ ਮਹੀਨਿਆਂ ਦਾ ਇਹ। ਕਰੋ ਚੈੱਕ। ਹਜੇ ਬਾਂਗਾ ਤਾਂ ਦੇਣ ਨਹੀਂ ਲੱਗਾਗਾ, ਬਾਂਗਾ ਮੂੰਗਾ ਨਹੀਂ ਦਿੰਦਾਗਾ ਜੀ ਇਹ। ਉਹ ਕੱਲਾ ਇੱਧਰ ਫਿਰਦਾ ਨਾ, ਇਹ ਬੰਦੇ ਮਗਰ ਵੀ ਕਈ ਵਾਰ ਲੱਗ ਜਾਂਦਾ। ਇਹ ਲੱਗਦਾ ਨਹੀਂ ਕਿ ਲੱਗਣ ਲੱਗ ਜੂਗਾ, ਜਿਵੇਂ ਜਿਵੇਂ ਕੋਲੇ ਤੁਰਿਆ ਫਿਰਦਾ ਇਹ। ਆ ਬੱਕਰੇ ਨੇ ਖੁਰ ਲਈ ਮਿੱਤਰੋ। ਇਧਰ ਪੱਠੇ ਪਾ ਦਈਦੇ, ਹੱਥ ਨੂੰ ਲੈ ਜਾਂਦੀਆਂ ਤੇ ਇਧਰ ਵਧੀਆ ਤੁਰੀਆਂ ਫਿਰਦਾ, ਖੁੱਲਾ ਥਾਂ ਵਾਧੂ ਆਪਣੇ। ਸਾਡੇ ਕਈ ਐਸੇ ਨੂੰ ਪਾਂਗਾ ਛਾਂਗ ਛਾਂਗ ਬੱਕਰੀਆਂ ਨੂੰ। ਜਾਨਵਰ ਆਪਾਂ ਹੌਲੀ ਹੌਲੀ ਸਾਰੇ ਲਿਆਵਾਂਗੇ, ਜੂ ਹੀ ਬਣਾ ਦੇਣਾ ਇੱਥੇ, ਖੁੱਡੇ ਖਾਡੇ ਪਾ ਕੇ ਇੱਥੇ ਭਰਤੀ ਪਾਈ ਵੀ ਆ ਤੇ ਜੂ ਬਣਾ ਦਾਂਗੇ ਆਪਾਂ, ਪਰ ਥੋੜਾ ਟਾਈਮ ਲੱਗੂਗਾ, ਹਜੇ ਨਹੀਂ। ਕਰੋ ਚੈੱਕ ਮਿੱਤਰੋ, ਪਾਣੀ ਪੂਣੀ ਪਾਤਾ ਆਪਾਂ ਤੇ ਹੁਣ ਪਾਉਣੇ ਦਾਣੇ ਕਬੂਤਰਾਂ ਨੂੰ। ਆਇਓ ਖਾ ਲਓ, ਆਇਓ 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 ਆਇਓ। ਆਹ ਬੱਚਾ ਢਿੱਲਾ ਲੱਗਦਾ ਮੈਨੂੰ। ਕੋਈ ਨੀ, ਦਵਾਈ ਬੂਟੀ ਦਿੰਨੇ ਆ, ਹੋਰ ਵੇਖ ਲਗੇ ਹੋਰ ਤਾਂ ਕਹਿਣਾ ਬਾਕੀ ਫਿਰ ਇੱਕ ਕਿਹੜਾ ਦਾਣੇ ਪਾਣੀ ਚੁਗ ਲੈਂਦੇ। ਚਲੋ ਸਾਰੇ ਬੱਚੇ ਫੜ ਫੜ ਕੇ ਵੇਹਣੇ ਆ। ਉਹ ਰਿਹਾ ਉਂਝ ਤਾਂ ਗੁੜਕਦਾ ਕਬੂਤਰ ਆਏ ਮਿੱਤਰੋ, ਐਤਕੀ ਬਣਿਆ ਸੀ ਪਹਿਲਾ ਕਬੂਤਰ ਹੀ ਬਣਿਆ ਆਪਣੇ ਕੋਲੇ ਪੱਠਾਂ ਜਦਾਂ। ਤੇ ਉਹ ਕਿਹੜਾ ਚੁਗ ਲੈਂਦੇ ਦਾਣੇ ਦੂਣੇ, ਫੇਰ ਆਪਾਂ ਵੇਹਣੇ ਦਵਾਈ ਬੂਟੀ ਦਿੰਨੇ ਜਿਹੜਾ ਲੱਗਦਾ ਹਨਾ। ਕੋਈ ਠੰਡ ਕਰਕੇ ਬਹਿ ਜਾਂਦੇ ਆ, ਚਲੋ ਕੋਈ ਨਾ ਵੇਹਣੇ ਆਪਾਂ। ਹੁਣ ਤਾਂ ਗੁੜ ਕੇ ਆਂਦਾ ਮਿੱਤਰੋ, ਵੇਖੋ ਮੈਂ ਜਰਾ ਠੰਡ ਕਰਕੇ ਬੈਠਾ ਸੀਗਾ ਇਹ। ਤੇ ਇਧਰ ਆਪਾਂ ਸਾਰੇ ਖੁੱਡਿਆਂ ਦਾਣਾ ਪਾਣੀ ਪਾਤਾ, ਇੱਧਰ ਹੀ ਪਾਤਾ, ਇੱਧਰ ਹੀ ਪਾ, ਇੱਧਰ ਹੀ ਪਾਤਾ, ਤੇ ਆਹ ਕਬੂਤਰਾਂ ਰਹਿ ਗਏ, ਇੱਧਰ ਹੀ ਪਾ ਦਿੰਨੇ ਹੁਣੇ ਆਪਾਂ। ਟਰੇ ਕਰ ਦਗੇ ਸਾਫ਼।
ਲੋ ਜੀ, ਇੱਧਰ ਚੁਗਣ ਲੱਗ ਪਏ ਦਾਣੇ। ਕਬੂਤਰ ਜੇ ਸਾਹਮਣੇ ਨਹੀਂ ਖਾਂਦੇ ਦਾਣੇ, ਗਏ ਫੇਰ। ਫੱਕ ਜੀ ਥੋੜੀ ਸੁੱਟਣ ਵਾਲੀ ਆ, ਹੋਰ ਲਿਆ ਕੇ ਉਹਨਾਂ ਲਿਆਉਣੇ ਆਪਾਂ ਕਿਤੇ ਨਾ ਕਿਤੋਂ। ਇੱਕ ਗੱਟਾ ਹੋਰ ਭਰ ਲਿਆਉਣੇ ਆ। ਕਿ ਇੱਕ ਗੱਟਾ ਸਿੱਟਤਾ ਸੀਗਾ ਤੇ ਇੱਕ ਗੱਟਾ ਹੋਰ ਭਰ ਲਿਆਉਣੇ, ਉਹ ਵੀ ਸਿੱਟ ਦਾਂਗੇ ਵਿੱਚ ਹੀ ਆਪਾਂ। ਇਹਨਾਂ ਨਿੱਘੇ ਰਹਿਣਗੇ ਤੇ ਇਹਨਾਂ ਨੂੰ ਦਾਣੇ ਪਾਣੀ ਖਾ ਲੈਣ ਦੋ ਤੇ ਫਿਰ ਆਪਾਂ ਇਹਨੂੰ ਬਾਜਰਾ ਪਾਵਾਂਗੇ ਤੇ ਨਾਲੇ ਜਿਹੜੇ ਬੱਚੇ ਲੱਗਦੇ ਆਪਾਂ ਨੂੰ ਦਵਾਈ ਬੂਟੀ ਦੇਵਾਂਗੇ ਉਹਨਾਂ ਨੂੰ ਆਪਾਂ। ਕਿ ਦਾਣੇ ਪਾਣੀ ਖਾ ਲੈਣਗੇ ਇਹਨਾਂ ਨੂੰ, ਸਾਰਿਆਂ ਨੂੰ ਦਾਣਾ ਪਾਣੀ ਪਾਤਾ ਆਪਾਂ। ਮਿੱਤਰੋ ਆਪਾਂ ਹੁਣ ਪਾਉਣੇ ਬਾਜਰਾ ਤੇ ਪਰਲੇ ਕਬੂਤਰਾਂ ਨੂੰ ਪਾਤਾ ਬਾਜਰਾ ਤੇ ਇੱਧਰ ਰਹਿ ਗਿਆ ਸੀਗਾ। ਲਓ ਜੀ, ਤੇ ਬਾਜਰਾ ਚੁਗ ਲੈਣਗੇ। ਤੇ ਆਪਾਂ ਦੂਜੇ ਬੱਚਿਆਂ ਨੂੰ ਤਾਂ ਪਾਣੀ ਦੇਤਾ ਸੀਗਾ ਵੀ ਪਿਆ ਤੇ ਦਵਾਈ ਵੀ ਦੇਤੀ ਆ। ਤੇ ਇੱਧਰ ਦਵਾਈ ਰਹਿ ਗਈ ਆ ਆਹ ਵਾਲੇ ਖੁੱਡੇ 'ਚ, ਇਹ ਆਪਾਂ ਬਸ ਦਿੰਨੇ ਬਾਜਰਾ ਪਾ ਕੇ ਦਵਾਈ ਤੇ ਗਰਮ ਪਾਣੀ ਲਿਆਂਦਾ ਸੀ। ਆਹ ਦਵਾਈ ਪਈ ਆ, ਇਹ ਨੈਰੋਬੀਨ ਫੋਡਡ ਗੋਲੀ ਆ, ਇੱਕ ਟੈਰਾਮਾਈਸਿਨ ਦੀ ਗੋਲੀ ਆ। ਦੋਵੇਂ ਗੋਲੀਆਂ ਰਲਾ ਕੇ ਤੇ ਛੋਲਿਆਂ ਦੇ ਚੋ ਨੈਰੋਬੀਨ ਫੋਡਰ ਦੇ ਚੌਥਾ ਹਿੱਸਾ ਦੇਣਾ ਤੇ ਟੈਰਾਮਾਈਸਿਨ ਦੀ ਛੋਲਿਆਂ ਦੇ ਦਾਣੇ ਜਿੰਨੀ ਦੇਣੀ ਆ। ਕਬੂਤਰ ਇੱਕ ਦੋ ਦਿਨਾਂ 'ਚ ਪੂਰੇ ਵਧੀਆ। ਲਓ ਬਈ ਚੁੱਕ ਲਓ, ਆਜੋ। ਕਬੂਤਰ ਇੱਕ ਦੋ ਦਿਨਾਂ 'ਚ ਪੂਰੇ ਵਧੀਆ ਹੋ ਜਾਂਦੇ ਆ। ਆ ਡਿੱਗ ਪਈ ਦਵਾਈ। ਆਹ ਪੱਤਰ ਸਾਰਾ ਮੁਕੂਤਾ ਤੇ ਦੂਰ ਯਾਰ ਲੈ ਕੇ ਆਵਾਂਗੇ ਹੁਣ ਆਪਾਂ, ਕੱਲ੍ਹ ਨੂੰ ਲੈ ਕੇ ਆਵਾਂਗੇ ਦੁਕਾਨ ਤੋਂ ਜਾ ਕੇ। ਖੁੱਲ ਜਾ ਸਿਮ ਸਿਮ। ਓਏ ਆ ਗਏ ਚੁਗਣ ਕਬੂਤਰ। ਹੁਣ ਤੁਹਾਨੂੰ ਵਿਖਾਉਣੇ ਆ ਕਿਵੇਂ ਆ ਉਹ ਜਿਹੜਾ ਥੋੜਾ ਢਿੱਲਾ ਹੋਇਆ ਬੈਠਾ ਸੀਗਾ। ਕਰਾਉਣੇ ਚੈੱਕ, ਪਾਣੀ ਰੱਖ ਲਗੇ ਅੰਦਰ। ਆਹ ਕਬੂਤਰ ਨੂੰ ਫੜਿਆ ਸੀ ਉਹ ਬਿੱਲੀ ਨੇ, ਵਧੀਆ ਰੱਜਿਆ ਬੈਠਾ। ਤੇ ਆਵੇ ਲੱਤ ਵਿੰਗੀ ਜਿਹੀ ਲੱਤ ਹੈ ਇਹਦੀ, ਉਹ ਲੱਤ ਹੈਗੀ ਤਾਂ ਇਹ ਲਾਉਂਦਾ ਥੋੜੀ ਥੋੜੀ ਪਰ ਵਿੰਗੀ ਜਿਹੀ ਆ। ਰੱਜ ਵੀ ਗਈ ਉਹ ਬਾਰਡਰੋਂ ਪਾਰ, ਪਤਾ ਨਹੀਂ ਕਿੱਥੇ ਫਿਰਦੀ ਹੋਣੀ ਆ। ਤੇ ਹੁਣ ਆਪਾਂ ਫੜੀਏ ਕਬੂਤਰ ਉਹ ਲਾਸਰਾ ਜਿਹਾ, ਕਿੱਧਰ ਗਿਆ ਕਿੱਧਰ ਗਿਆ? ਆ ਬੈਠਾ ਮਿੱਤਰੋ ਅੱਗੇ ਆ ਬੈਠਾ। ਹੁਣ ਤਾਂ ਸੈੱਟ ਲੱਗਦਾ ਮਿੱਤਰੋ ਇਹ।
ਦੋ ਮਿੰਟ ਬਾਈ, ਚੈੱਕ ਕਰ ਲੈਣ ਮੈਨੂੰ, ਛਤਰੀ ਤੇ ਰੱਖਦਾ ਫੋਨ। ਸਹੀ ਆ ਮਿੱਤਰੋ, ਪੂਰਾ ਰੱਜਿਆ ਬੈਠਾ। ਉਦੋਂ ਵੀ ਠੰਡ ਕਰਕੇ ਬੈਠਾ ਸੀਗਾ, ਤਾਂ ਵੀ ਫਿਰ ਵੀ ਆਪਾਂ ਗੋਲੀ ਦੇ ਦਿੰਨੇ ਇਹਨੂੰ ਤੇ ਪਾਣੀ ਦੇ ਦਿੰਨੇ ਗਰਮ ਆਪਾਂ। ਬਾਕੀ ਹੋਰ ਤਾਂ ਓਕੇ ਰਿਪੋਰਟਾਂ ਹੀ ਸਾਰਿਆਂ ਦੀਆਂ। ਬਾਕੀ ਇਹਨੂੰ ਦੇ ਦਈਏ ਤੇ ਬਾਅਦ ਚ ਆਪਾਂ ਕਰਦੇ ਕੰਟੀਨਿਊ, ਹੋਰ ਵੀ ਨਹੀਂ ਫੜ ਕੇ ਆਪਾਂ। ਬਾਕੀ ਬੱਚੇ ਜਮਾ ਓਕੇ ਆਪਣੇ, ਦਾਤਾ ਮਿਹਰ ਬਣਾਈ ਰੱਖੇ। ਤੇ ਆਹ ਇੱਕ ਬੱਚਾ ਜਿਹਾ ਲੱਗਦਾ ਸੀ ਮੈਨੂੰ ਕਬੂਤਰ ਇਹ, ਤੇ ਉਹ ਰੱਜਿਆ ਵੀ, ਉਹ ਠੰਡ ਹੀ ਮਨਾਉਂਦਾ ਸੀਗਾ ਕਬੂਤਰ। ਤੇ ਇੱਕ ਇੱਥੇ ਹੋਰ ਸੀਗਾ ਆਹ ਵਾਲਾ ਬੱਚਾ ਸਰਾਜਾ ਜਿਹਾ, ਇਹਨੂੰ ਕੱਲਾ ਜ਼ੁਕਾਮ ਲੱਗਾ ਸੀਗਾ ਤੇ ਇਹਨੂੰ ਵੀ ਆਪਾਂ ਦਵਾਈ ਦੇ ਦਿੱਤੀ ਆ। ਬਸ ਬਾਕੀ ਤਾਂ ਓਕੇ ਰਿਪੋਰਟਾਂ ਹੀ ਬਾਕੀ ਸਾਰਿਆਂ ਦੀਆਂ। ਤੇ ਕਬੂਤਰ ਵੀ ਜਮਾਂ ਓਕੇ ਆ, ਤੇ ਆਪਾਂ ਕਬੂਤਰ ਵੀ ਵੇਖ ਲਏ ਸੀਗੇ। ਦੇਖੋ ਜਮਾਂ ਓਕੇ ਰਿਪੋਰਟਾਂ, ਤਾਂ ਵੀ ਸਾਰੇ ਵਧੀਆ ਬੈਠੇ ਆ। ਤੇ ਬਸ ਬੱਚਿਆਂ ਨੂੰ ਆਪਾਂ ਪਾਣੀ ਦੇਤਾ ਸੀਗਾ ਇਹਨਾਂ ਨੂੰ ਵੀ, ਤੇ ਬਸ ਪਾਣੀ ਬਾਹਰ ਲੈ ਚੱਲਦੇ ਆ। ਦਵਾਈ ਬੂਟੀ ਸਾਰਿਆਂ ਨੂੰ ਦੇਤੀ ਆ, ਓਕੇ ਰਿਪੋਰਟਾਂ ਜਮਾਂ। ਤੇ ਆਪਾਂ ਹੁਣ ਛੱਡ ਦਿੰਨੇ ਆ ਇੱਕ ਲਾਈਟਾਂ, ਤੇ ਬਸ ਲਾਈਟਾਂ ਹੀ ਛੱਡ ਦਿੰਦਾ। ਆਏ ਬਾਇਰਾ ਖਾ ਕੇ ਚੜ੍ਹਦੇ ਕਬੂਤਰ ਤਾਂ ਅੱਲਾ ਦਾ ਨਾਲ। ਹੁਣ ਆਪਾਂ ਲਾਈਟਾਂ ਦਾ ਪ੍ਰਬੰਧ ਕਰ ਦਈਏ ਇਹਨਾਂ ਨੂੰ। ਜਗ ਪਈਆਂ ਮਿੱਤਰੋ ਲਾਈਟਾਂ ਵੀ, ਆਹ ਦੇਖੋ ਕੀ ਹਾਲ ਹੋ ਜਾਂਦਾ। ਜਮਾਂ ਕਾਲੀ ਕਾਲੀ ਪੈਂਟ ਦਾ ਕੋਟ ਵੀ ਜਮਾਂ ਕਾਲਾ ਕਾਲਾ ਸੀਗਾ। ਇਹ ਵੇਖੋ ਮਿੱਤਰੋ, ਜਗ ਪਈਆਂ ਮਿੱਤਰੋ ਲਾਈਟਾਂ, ਬਲਬ ਜਗ ਪਏ। ਚਲੋ ਨਿੱਘੇ ਹੋ ਕੇ ਬਹਿ ਜਾਓ। ਅੱਜ ਆਪਾਂ ਲਾਵਾਂਗੇ ਜਾਲ ਫੇਰ। ਐਂ ਕਰਾਂਗੇ, ਪਹਿਲਾਂ ਨਾ ਆਪਾਂ ਕੁੱਕੜ ਦਾ ਪੰਜਾ ਲਿਆ ਕੇ ਖਵਾ ਦਈਏ ਇੱਕ ਦਿਨ। ਉਹ ਹਜੇ ਨਵੀਂ ਆਉਣ ਲੱਗੀ ਆ, ਤੇ ਕੁੱਕੜ ਦਾ ਪੰਜਾ ਲੈ ਕੇ ਖਵਾ ਦਿੰਦੇ ਇੱਕ ਅੱਧਾ ਦਿਨ, ਫੇਰ ਉਹ ਛੇਤੀ ਆ ਜਾਊਗੀ। ਚੱਲ ਕੋਈ ਨਹੀਂ, ਲਾਵਾਂਗੇ ਅੱਜ ਵੀ ਜਾਲ, ਵੇਖਾਂਗੇ ਕੀ ਬਣਦਾ। ਆ ਵੱਡੇ ਜਾਲ 'ਚ ਸੁੱਟਾਂਗੇ, ਇਹ 'ਚ ਇਹ 'ਚ ਉਹ ਆਈ ਸੀਗੀ ਤੇ ਉਹ ਛੱਡਤੀ। ਉਹ ਮੇਰੇ ਕੋਲ ਨਾ ਦੂਜੀ ਰੀਲ ਜੀ ਬਣੀ ਪਈ ਆ, ਤੋ ਉਹ ਮੈਂ ਐਡ ਕਰ ਦੂੰਗਾ ਜੇ ਹੁੰਦੀ ਹੋਈ ਵਿੱਚ, ਤੇ ਇੱਥੇ ਵਿੱਚ ਐਡ ਕਰ ਦਾਂਗੇ ਆਪਾਂ ਵੀਡੀਓ ਤੇ, ਦਿਖਾ ਦਾਂਗੇ ਤੁਹਾਨੂੰ ਬਿੱਲੀ ਉਹ ਵੀ।
ਉਹ ਥੋੜ੍ਹੀ ਜਿਹੀ ਮੈਂ ਤਾਂ ਉਹੀ ਬਣਾਈ ਸੀ ਕਲਿੱਪ ਜੀ, ਤੇ ਚਲੋ ਆਪਾਂ ਐਡ ਕਰ ਦਾਂਗੇ। ਮੇਰਾ ਬੈਟਰੀ ਲੋ ਸੀ ਯਾਰ, ਮੈਂ ਬੰਦ ਨਾ ਹੋ ਜੇ ਫੋਨ। ਉਹ ਥੋੜ੍ਹੀ ਜਿਹੀ ਬਣਾਤੀ ਬਣਾਤੀ ਹੋਊ ਮੈਂ ਪੰਜਾਂ ਛੇਆਂ ਸਕਿੰਟਾਂ ਦੀ, ਬਸ ਇੰਨੀ ਕੁ ਬਣੀ ਸੀਗੀ, ਤੂੰ ਵਿੱਚ ਐਡ ਕਰ ਦਾਂਗੇ ਆਪਾਂ। ਤੇ ਬਾਕੀ ਆਹ ਫਿਰਦਾ ਕਬੂਤਰ, ਇਹਦਾ ਕੋਠੀ ਤੇ ਰਹਿੰਦੇ ਆ, ਇਹ ਵੀ ਲਿਆਉਣੇ ਯਾਰ ਫੜ ਕੇ, ਟਾਈਮ ਹੀ ਨਹੀਂ ਲੱਗਦਾ। ਇੱਕ ਠੰਡ ਬਾਹਲੀ, ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ। ਬਹਿ ਚੱਲਿਆ ਫੇਰ। ਠੰਡ ਵੇਖੋ, ਧੁੰਦ ਮਿੱਤਰੋ, ਧੁੰਦ ਅੱਜ ਦਾ ਲੱਥੀ ਨਹੀਂ। ਕਰੋ ਚੈੱਕ, ਇੱਧਰ ਚੈੱਕ ਕਰੋ, ਆਹ ਦੀ ਨੇ ਟਾਵਰ ਹੁਣ ਅੱਗੇ ਨੂੰ ਤਾਂ ਲੈ ਗਈ, ਹੁਣ ਫੇਰ ਲਹਿੰਦੀ ਆਉਂਦੀ ਧੁੰਦ। ਆਹ ਬਿੱਲੀ ਸੀ ਮਿੱਤਰੋ, ਦੇਖ ਲਓ, ਇਹਨੇ ਆਪਣਾ ਕਬੂਤਰ ਫੱਟੜ ਕੀਤਾ ਸੀਗਾ ਬਿੱਲੀ ਨੇ। ਅੱਜ ਫੜ ਲਈ ਇਹ ਵੀ ਫਿਰ। ਹਾਂਜੀ ਮਿੱਤਰੋ, ਆਪਾਂ ਬਣਾਉਣੇ ਪਹਿਲਾਂ ਕਬੂਤਰ। ਹੁਣ ਜਾਲ ਲਾਉਣ ਲੱਗੇ ਆਪਾਂ, ਤੇ ਪਹਿਲਾਂ ਕਬੂਤਰ ਬਣਾ ਲਈਏ ਖੰਭਾਂ ਦਾ, ਰੈਡੀ ਕਰ ਲਈਏ ਕਬੂਤਰ। ਦੋ ਮਿੰਟ ਮੈਂ ਰੱਖਦਾ ਫੋਨ। ਆਪਾਂ ਕਰਦੇ ਹਾਂ ਕਬੂਤਰ ਤਿਆਰ, ਨਕਲੀ ਕਬੂਤਰ। ਕੱਲ ਵੀ ਇਸ ਨੇ ਬਿੱਲੀ ਫੜੀ ਸੀਗੀ ਤੇ ਅੱਜ ਵੀ ਆਪਾਂ ਇਸੇ ਨੇ ਫੜਾਂਗੇ ਬਿੱਲੀ। ਲਓ ਜੀ, ਨਕਲੀ ਕਬੂਤਰ ਹੋ ਗਿਆ ਰੈਡੀ ਆਪਣਾ। ਸਾਹਮਣੇ ਪਹਿਲਾਂ ਸਿੱਟ ਲਗੇ ਇਹ, ਇੱਥੇ ਬੰਨ ਦਗੇ ਇਹਨੂੰ। ਕਈ ਵਾਰ ਚੱਕ ਕੇ ਭੱਜ ਜਾਂਦੀ ਹੁੰਦੀ ਇਹ ਬਿੱਲੀ ਇਸੇ ਵਿੱਚੋਂ, ਤੇ ਆਪਾਂ ਥੱਲੇ ਇੱਥੇ ਬੰਨ ਦਿੰਨੇ ਆ। ਦੋ ਮਿੰਟ ਮੈਂ ਮਿੱਤਰੋ ਫੋਨ ਰੱਖਦਾ। ਲਓ ਜੀ ਮਿੱਤਰੋ, ਕਬੂਤਰ ਹੋ ਗਿਆ ਆਪਣਾ ਰੈਡੀ, ਬੰਨਤਾ ਰੱਸਾ। ਚੱਕੋ ਜੀ, ਕਬੂਤਰ ਰੈਡੀ ਹੋ ਗਿਆ ਆਪਣਾ। ਤੇ ਹੁਣ ਖੋਲ੍ਹਦੇ ਆਪਾਂ ਇਹਦੇ ਨਾਲ ਰੱਸੀ। ਰੱਸੀ ਖੋਲ੍ਹ ਲਗੇ। ਇਹ ਛੋਟਾ ਪਿੰਜਰਾ ਤੇ ਇਹ ਚ ਆਉਣੀ ਨਹੀਂ, ਆਹ ਬਾਹਲਾ ਵੱਡਾ, ਇਹ ਚ ਮਿੰਟੋ ਮਿੰਟ ਹੀ ਆ ਜੂਗੀ। ਕੱਲ ਵੀ ਉਸੇ 'ਚ ਹੀ ਆਈ ਆ। ਆ ਖੋਲ ਕੇ ਰੱਸੀ ਤੋਂ ਉਧਰ ਬੰਨ੍ਹਦੇ, ਫਿਰ ਘੰਟੇ ਕਰਦੇ ਕੰਟੀਨਿਊ ਆਪਾਂ। ਹਾਂਜੀ ਮਿੱਤਰੋ, ਆਪਣਾ ਹੋ ਗਿਆ ਪਿੰਜਰਾ ਰੈਡੀ, ਨਕਲੀ ਕਬੂਤਰ ਵੀ ਆਪਣਾ ਰੈਡੀ ਆ। ਤੇ ਪਿੰਜਰਾ ਆਪਾਂ ਇਹਨਾਂ ਦਾ ਖੁੱਲ੍ਹਾ ਰਹਿਣ ਦਿੰਦੇ ਆ, ਮਤਲਬ ਇੱਥੇ ਦੀ ਬਿੱਲੀ ਵੜ ਜੂਗੀ। ਤੇ ਜਦੋਂ ਆਪਾਂ ਅੰਦਰ ਆ ਰੱਸੀ ਵਿਛਾਤੀ ਆਪਾਂ, ਤੇ ਰੱਸੀ ਸਾਰੀ ਅੰਦਰ ਲੈ ਜਾਂਗੇ ਆਪਾਂ, ਰੱਸੀ ਵਿਛਾ ਕੇ ਅੰਦਰ ਲੈ ਗਏ ਆਪਾਂ। ਤੇ ਜਦੋਂ ਅੰਦਰੋਂ ਰੱਸੀ ਖਿੱਚੀ ਜਾਊਗੀ ਤੇ ਆ ਪਿੰਜਰਾ ਜਿਹੜਾ ਖੁੱਲਾ ਇਹ ਐਂ ਬੰਦ ਹੋ ਜਾਊਗਾ। ਫਿਰ ਆਪਾਂ ਇੱਥੋਂ ਲਾ ਦਾਂਗੇ ਕੁੰਡੀ, ਫਿਰ ਆਪਣੀ ਬਿੱਲੀ ਹੋ ਜਾਊਗੀ ਕੈਦ। ਤੇ ਥੋੜਾ ਜਿਹਾ ਢਿੱਲਾ ਛੱਡ ਦਿੰਦੇ ਆ। ਲਓ ਜੀ, ਹੁਣ ਇੱਥੋਂ ਇੱਧਰ ਹੀ ਆਉਂਦੀ ਹੁੰਦੀ ਬਿੱਲੀ, ਤੇ ਇੱਥੇ ਵੜ ਕੇ ਵਿੱਚ ਤੇ ਆਪਾਂ ਉਧਰ ਰੱਸੀ ਖਿੱਚ ਦਾਂਗੇ, ਕੰਮ ਖਤਮ ਬਿੱਲੀ ਦਾ। ਤੇ ਦੂਜਾ ਆਪਾਂ ਨਿੱਕਾ ਜਾਲ ਟੰਗਤਾ ਇੱਥੇ, ਇਹ ਨਿੱਕਾ ਸੀ ਯਾਰ, ਉਹ ਵੱਡਾ ਬਾਹਲਾ। ਤੇ ਚਲੋ ਮਿੱਤਰੋ, ਕਰਦੇ ਆਪਾਂ ਵਲੌਗ the and ਤੇ ਵੇਹਨੇ ਆ ਕੱਲ੍ਹ ਨੂੰ ਬਿੱਲੀ ਫੜੀ ਜਾਂਦੀ ਕਿ ਨਹੀਂ ਫੜੀ ਜਾਂਦੀ। ਇੱਕ ਤਾਂ ਆਪਾਂ ਫੜ ਲਈ ਆ ਤੇ ਕੱਲ੍ਹ ਦੀ ਵੇਹਨੇ ਆ ਡੱਬੀ ਇੱਕ ਹੋਰ ਬਿੱਲੀ ਚਿੱਟੇ ਤੇ ਕਾਲੇ ਰੰਗ ਦੀ ਆ, ਉਹ ਬਿੱਲੀ ਵੇਹਨੇ ਫੜੀ ਜਾਂਦੀ ਕਿ ਨਹੀਂ ਫੜੀ ਜਾਂਦੀ। ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ, ਤੇ ਕੱਲ੍ਹ ਵਾਲੀ ਵੀਡੀਓ ਵੇਖਣ ਲਈ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ ਡੋਡ ਗਰੁੱਪ। ਧੰਨਵਾਦ ਸਾਰੇ ਵੀਰਾਂ ਦਾ।